D5 Channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਅੱਜ Punjab ਸਰਕਾਰ ਵੱਲੋਂ ਜਿੱਥੇ ਬਜਟ ਪੇਸ਼ ਕੀਤਾ ਗਿਆ, ਉੱਥੇ ਹੀ ਪ੍ਰਤਾਪ ਸਿੰਘ Bajwa ਵੱਲੋਂ ਜਿੱਥੇ ਬਜਟ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਨੇ ਕਿਸਾਨਾਂ ਤੇ ਹੋਈ ਕਾਰਵਾਈ ਨੂੰ ਲੈ ਕੇ ਵੀ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਹੈ ਕਿ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਵੱਲੋਂ ਹਾਈ ਕੋਰਟ ਦੇ ਵਿੱਚ ਜਦੋਂ ਇੱਕ ਜਵਾਬ ਦਿੱਤਾ ਗਿਆ ਸੀ, ਉਹਨੇ ਕਿਹਾ ਕਿ ਸਾਨੂੰ ਇਨਪੁਟ ਸੀ ਵੀ ਕਿਸਾਨ ਦਿੱਲੀ ਕੂਚ ਕਰਨਗੇ ਤਾਂ ਅਸੀਂ ਇਹ ਕਾਰਵਾਈ ਕੀਤੀ ਆ। ਪ੍ਰਤਾਪ ਸਿੰਘ Bajwa ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਬਿੱਲੀ ਸੀ ਥੈਲੀਓਂ ਬਾਹਰ ਆ ਗਈ। ਐਸਐਸਪੀ ਨਾਨਕ ਸਿੰਘ ਨੇ, ਪਟਿਆਲੇ ਵਾਲੇ ਨੇ ਹਾਈ ਕੋਰਟ 'ਚ ਇੱਕ ਐਫੀਡੇਵਿਟ ਦਿੱਤਾ, ਜਿਹਦੇ 'ਚ ਉਹਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ, ਖਨੌਰੀ ਤੋਂ ਤੇ ਸ਼ੰਭੂ ਤੋਂ ਧੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਾਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ। ਜੇ ਦਿੱਲੀ ਕੂਚ ਕਰਨ ਲੱਗੇ ਨੇ, ਮੈਨੂੰ ਦੱਸੋ, ਹਿੰਦੁਸਤਾਨ ਦੇ ਨਾਗਰਿਕ ਨੇ, ਆਜ਼ਾਦਾਨਾ ਹਿੰਦੁਸਤਾਨ 'ਚ ਕੋਈ ਬੰਦਾ ਵੀ ਆਪਣੇ ਨੈਸ਼ਨਲ ਕੈਪੀਟਲ ਤੇ ਪਹੁੰਚ ਸਕਦਾ? ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ, ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ, ਕਿ ਜੇ ਐਮਐਸਪੀ ਚਾਹੀਦੀ ਹੈ ਉਹ ਦਿੱਲੀਓਂ ਮਿਲਣੀ ਹੈ। ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲਤਾ, ਹੁਣ ਤੁਸੀਂ ਖੋਲਤਾ। ਬਦਨਾਮ ਤੁਸੀਂ ਕਿਸਾਨਾਂ ਨੂੰ ਕਰਨ ਨੂੰ ਫਿਰਦੇ ਹੋ। ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ, ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ, ਵਪਾਰੀਆਂ ਦੀ, ਕਿਸਾਨ ਜਥੇਬੰਦੀਆਂ ਦੀ, ਚੀਫ ਮਿਨਿਸਟਰ Punjab ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਹੈ ਸੀ, ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲੋ ਜੀ, ਇਸ ਇੰਡਸਟਰੀ ਨੂੰ ਤਾਂ Punjab ਨੂੰ ਨੁਕਸਾਨ ਹੋ ਰਿਹਾ? ਇੱਕ ਵਾਰ ਵੀ ਨਹੀਂ। ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਅਸੀਂ ਬਾਰਡਰ ਨਹੀਂ ਰੋਕਿਆ, ਬਾਰਡਰ ਤੇ ਹਰਿਆਣੇ ਨੇ ਰੋਕਿਆ, ਅਸੀਂ ਤਾਂ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ। ਇਹ ਤਾਂ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾ ਲਏ ਤੇ ਆਪਣੇ ਆਪ ਬੰਦ ਹੋ ਗਏ। ਸੋ ਸਾਡਾ ਕਹਿਣ ਦਾ ਮਕਸਦ ਹੈ, ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸਤੇ ਕੁਝ ਨਹੀਂ, ਕੁਝ ਖੇਤ ਮਜ਼ਦੂਰ ਵਾਸਤੇ ਕੁਝ ਨਹੀਂ, ਕਿਸੇ ਦੁਕਾਨਦਾਰ ਵਾਸਤੇ ਕੁਝ ਨਹੀਂ, ਕਿਸੇ ਇੰਡਸਟਰੀ, ਸਾਡੀ ਜਿਹੜੀ ਮੇਜਰ ਇੰਡਸਟਰੀ ਉਹ ਸਮਾਲ ਸਕੇਲ ਹੈ, ਮੀਡੀਅਮ ਸਕੇਲ ਇੰਡਸਟਰੀ ਹੈ, ਉਹਦੇ ਵਾਸਤੇ ਕੁਝ ਨਹੀਂ, ਸਾਡੇ ਨੌਜਵਾਨਾਂ ਵਾਸਤੇ ਕੁਝ ਨਹੀਂ। ਨਿਰਾ ਕਰਜ਼ਾ ਚੁੱਕਿਆ ਚੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ, ਹੁਣ ਸਪੋਰਟਸ ਦੀਆਂ ਗੱਲਾਂ ਕਰਨ ਲੱਗ ਪਏ ਨੇ। 3 ਸਾਲਾਂ 'ਚ ਕੋਈ ਨਵੇਂ ਪਲੇਗਰਾਉਂਡਸ ਨਹੀਂ ਬਣਾਏ, ਕੋਈ ਨਵਾਂ ਨੌਜਵਾਨ ਬੱਚਿਆਂ ਨੂੰ ਕੋਈ ਅਪਰੇਟਸ ਨਹੀਂ ਦਿੱਤਾ, ਕੋਈ ਇਸ ਕਿਸਮ ਦਾ ਕੋਈ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿਮ ਦੇਵਾਂਗੇ, 3 ਸਾਲ ਤੋਂ ਜਿਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿਮ ਪ੍ਰੋਵਾਈਡਡ ਸਨ। ਤੋ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ, ਇਹ ਸ਼ੋਅ ਕਰਦਾ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ। ਨਿਰਾ ਦਿੱਲੀ ਦੇ ਵਿੱਚ ਵੀ ਨਿਰਾ ਝੂਠ ਤੇ ਡਰਾਮਾ ਤੇ ਫਰੇਬ ਚੱਲਦਾ ਸੀ, ਹੁਣ ਵੀ ਝੂਠ ਤੇ ਫਰੇਬ ਚੱਲੇ।
ਸੋ ਜਿੱਦਾਂ ਕਿ ਪ੍ਰਤਾਪ ਸਿੰਘ Bajwa ਵੱਲੋਂ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ ਗਈ ਹੈ ਤੇ ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਜਿਹੜੇ ਜਿਹੜੇ ਮੁੱਦੇ ਵਿਰੋਧੀ ਧਿਰ ਵੱਲੋਂ ਚੁੱਕੇ ਗਏ ਨੇ, ਉਹਨਾਂ ਦਾ ਕਿਵੇਂ ਜਵਾਬ ਦਿੱਤਾ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।